ਪ੍ਰੀਤ ਦੀ ਅੱਖਾਂ ਦੀ ਰੋਸ਼ਨੀ ਵੀ ਹੈ ਨਹੀਂ, ਚੱਲ ਫਿਰ ਵੀ ਨਹੀਂ ਸਕਦੀ। ਤੇ ਜ਼ਿੰਦਗੀ ਦੇ ਵਿੱਚ ਜਿੱਥੇ ਅੱਖਾਂ ਵਾਲੇ ਪਾਸਿਓਂ ਹਨੇਰਾ ਹੋਇਆ, ਉੱਥੇ ਰਿਸ਼ਤਿਆਂ ਵਾਲੇ ਪਾਸਿਓਂ ਵੀ ਹਨੇਰਾ ਹੋ ਗਿਆ। ਹਸਬੈਂਡ ਵਾਈਫ ਦਾ ਡਿਵੋਰਸ ਹੋ ਗਿਆ। ਇਹਦੇ ਮੰਮੀ ਪ੍ਰੈਗਨੈਂਟ ਸੀ, ਇਹ ਪੇਟ ਦੇ ਵਿੱਚ ਸੀਗੀ। ਇੱਕ ਬੇਟਾ ਇਹ ਤੋਂ ਵੱਡਾ ਭਰਾ ਵਾ ਜਿਹੜਾ ਇੱਕ, ਉਹ ਠੀਕ ਆ ਹਨਾ?
ਹਾਂਜੀ, ਉਹ ਠੀਕ ਆ ਜੀ।
ਉਹ ਉਹਨਾਂ ਕੋਲੇ ਆ, ਪਿਓ ਕੋਲੇ ਆ। ਤੇ ਮੰਮੀ ਦਾ ਇਹਦੀ ਦਾ ਜੋ ਤਲਾਕ ਹੋ ਗਿਆ, ਉਸ ਤੋਂ ਬਾਅਦ ਪੇਕੀਂ ਆ ਕੇ ਪ੍ਰੀਤ ਨੇ ਜਨਮ ਲਿਆ। ਤੇ ਪ੍ਰੀਤ ਦੇ ਜਨਮ ਤੋਂ ਕੁਝ ਸਾਲਾਂ ਬਾਅਦ ਫਿਰ ਮਦਰ ਨੇ ਵੀ ਮੈਰਿਜ ਕਰਾ ਲਈ। ਹੁਣ ਸਾਂਭਦੀ ਸੀ ਪਿੱਛੇ ਨਾਨੀ। ਹੁਣ ਨਾਨੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ। ਇਹ ਕਹਿੰਦੀ ਮੈਂ ਸੰਭਾਲ ਨਹੀਂ ਸਕਦੀ ਹੁਣ ਬੱਚੇ ਨੂੰ। ਪ੍ਰੀਤ ਕੌਰ ਸਾਡੇ supneya da ghar ਦੀ ਮੈਂਬਰ ਬਣੀ ਆ। ਅੱਜ 15-16 ਦਿਨ ਹੋ ਗਏ ਪ੍ਰੀਤ ਨੂੰ ਸਾਡੇ ਕੋਲ ਆਈ ਨੂੰ। ਤੇ ਅੱਜ ਨਾਨੀ ਵੀ ਕਹਿੰਦੀ ਵੀ ਮੈਂ ਵੀ ਜਾਣਾ, ਕਿਉਂਕਿ ਜਿੱਥੇ ਜਿਵੇਂ ਜਿੱਦਾਂ ਸਾਨੂੰ ਅੰਨ ਜਲ ਦਾਣਾ ਪਾਣੀ ਖਿੱਚ ਕੇ ਲੈ ਕੇ ਜਾਂਦਾ, ਉਵੇਂ ਹੋਈ ਜਾਂਦਾ ਸਭ। ਅਸੀਂ ਪ੍ਰੀਤ ਦੇ ਆਉਣ ਵਾਲੇ ਜੀਵਨ 'ਚ ਥੋੜਾ ਜਿਹਾ ਵੀ ਚਾਨਣ ਲਿਆ ਕਰ ਸਕੀਏ। ਓਏ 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 ਪ੍ਰੀਤ ਓਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚੀ ਆ ਜੀ ਪ੍ਰੀਤ ਕੌਰ, ਇਹਦੀ ਨਾਨੀ ਆ ਭੈਣ ਰਜਨੀ। ਤੁਹਾਡਾ ਨਾਂ?
ਹਾਂਜੀ।
ਰਜਨੀ ਭੈਣ। ਤੇ ਕੋਈ ਨਾ, ਕੋਈ ਨਾ, ਰਹਿਣ ਦੋ। ਤੇ ਪ੍ਰੀਤ ਦੀ ਅੱਖਾਂ ਦੀ ਰੋਸ਼ਨੀ ਵੀ ਹੈ ਨਹੀਂ, ਚੱਲ ਫਿਰ ਵੀ ਨਹੀਂ ਸਕਦੀ। ਤੇ ਜ਼ਿੰਦਗੀ ਦੇ ਵਿੱਚ ਜਿੱਥੇ ਅੱਖਾਂ ਵਾਲੇ ਪਾਸਿਓਂ ਹਨੇਰਾ ਹੋਇਆ, ਉੱਥੇ ਰਿਸ਼ਤਿਆਂ ਵਾਲੇ ਪਾਸਿਓਂ ਵੀ ਹਨੇਰਾ ਹੋ ਗਿਆ। ਨਾਨੀ ਵਿਚਾਰੀ, ਚਲੋ ਅਸੀਂ ਸ਼ੁਕਰਗੁਜ਼ਾਰ ਹਾਂ ਵੀ ਇਹਨੇ ਉਪਰਾਲਾ ਤਾਂ ਕੀਤਾ, ਸਾਡੇ ਕੋਲੇ ਆਏ ਸੀ। ਅਸੀਂ ਇਹਨਾਂ ਨੂੰ ਕਿਹਾ ਥੋੜੇ ਦਿਨ ਇੱਥੇ ਰੁਕਣਾ ਪੈਣਾ, 15-20 ਦਿਨ, ਚਲੋ ਇਹ ਰੁਕੇ। ਇਹ ਰਾਜਪੁਰੇ ਤੋਂ, ਸਮਰਾਲੇ ਤੋਂ ਆਏ ਸੀਗੇ ਹਨਾ।
ਸਮਰਾਲੇ।
ਤੇ ਇਹਦੇ ਮੰਮੀ ਕਿੱਥੇ ਗਏ?
ਵੀਰ ਜੀ, ਉਹਦੀ ਸੈਕਿੰਡ ਮੈਰਿਜ।
ਸੈਕੰਡ ਮੈਰਿਜ ਹੋ ਗਈ। ਡੈਡੀ ਨੇ ਵੀ ਸੈਕੰਡ ਮੈਰਿਜ ਕਰਾ ਲਈ।
ਨਹੀਂ, ਉਹਨਾਂ ਨੇ ਨਹੀਂ ਕਰਵਾਈ।
ਉਹ ਯਾਨੀ ਕਿ ਅਲੱਗ ਰਹਿੰਦੇ ਆ, ਇਹ ਆਏ ਨਹੀਂ ਕਦੇ ਇਹਨੂੰ ਮਿਲਣ।
ਨਹੀਂ।
ਯਾਨੀ ਕਿ ਹਸਬੈਂਡ, ਅੱਛਾ, ਹਸਬੈਂਡ ਵਾਈਫ ਦਾ ਡਿਵੋਰਸ ਹੋ ਗਿਆ।
ਜਨਮ ਦੇ ਟਾਈਮ ਵੀ ਨਹੀਂ ਵੀਰ ਜੀ ਆਏ ਦੇਖਣ ਨੂੰ।
ਇਹਦੇ ਮੰਮੀ ਪ੍ਰੈਗਨੈਂਟ ਸੀ, ਇਹ ਪੇਟ ਦੇ ਵਿੱਚ ਸੀਗੀ।
ਇੱਕ ਬੇਟਾ ਇਹ ਤੋਂ ਵੱਡਾ ਭਰਾ ਵਾ ਜਿਹੜਾ ਇੱਕ, ਉਹ ਠੀਕ ਆ ਹਨਾ?
ਹਾਂਜੀ, ਉਹ ਠੀਕ ਆ ਜੀ।
ਉਹ ਉਹਨਾਂ ਕੋਲੇ ਆ, ਪਿਓ ਕੋਲੇ ਆ। ਤੇ ਮੰਮੀ ਦਾ ਇਹਦੀ ਦਾ ਜੋ ਤਲਾਕ ਹੋ ਗਿਆ, ਉਸ ਤੋਂ ਬਾਅਦ ਪੇਕੀ ਆ ਕੇ ਪ੍ਰੀਤ ਨੇ ਜਨਮ ਲਿਆ ਤੇ ਪ੍ਰੀਤ ਦੇ ਜਨਮ ਤੋਂ ਕੁਝ ਸਾਲਾਂ ਬਾਅਦ ਫਿਰ ਮਦਰ ਨੇ ਵੀ ਮੈਰਿਜ ਕਰਾ ਲਈ। ਹੁਣ ਸਾਂਭਦੀ ਸੀ ਪਿੱਛੇ ਨਾਨੀ। ਹੁਣ ਨਾਨੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਇਹ ਕਹਿੰਦੀ ਮੈਂ ਸੰਭਾਲ ਨਹੀਂ ਸਕਦੀ ਹੁਣ ਬੱਚੇ ਨੂੰ। ਫਿਰ ਇਹਨਾਂ ਨੇ
ਵੀਰ ਜੀ, ਮੈਂ ਆਪ ਹੀ ਬਿਮਾਰ ਰਹਿੰਦੀ ਹਾਂ ਜੀ, ਹੋਰ ਤਾਂ ਕੋਈ ਦਿੱਕਤ ਨਹੀਂ।
ਬਾਕੀ ਅਸੀਂ ਕੋਈ ਇਹਨੂੰ ਪ੍ਰੈਸ਼ਰ ਵੀ ਨਹੀਂ ਪਾਉਂਦੇ ਵੀ ਚਲੋ ਜਿੰਨਾ ਇਹਨੇ ਸਾਂਭਿਆ। ਪਰ ਹੁਣ ਪ੍ਰੀਤ ਕੌਰ ਸਾਡੇ ਸੁਪਨਿਆਂ ਦੇ ਘਰ ਦੀ ਮੈਂਬਰ ਬਣੀ ਆ। ਅੱਜ 15-16 ਦਿਨ ਹੋ ਗਏ ਪ੍ਰੀਤ ਨੂੰ ਸਾਡੇ ਕੋਲ ਆਈ ਨੂੰ, ਤੇ ਅੱਜ ਨਾਨੀ ਵੀ ਕਹਿੰਦੀ ਵੀ ਮੈਂ ਵੀ ਜਾਣਾ, ਕਿਉਂਕਿ ਜਿੱਥੇ ਜਿਵੇਂ ਜਿੱਦਾਂ ਸਾਨੂੰ ਅੰਨ ਜਲ ਦਾਣਾ ਪਾਣੀ ਖਿੱਚ ਕੇ ਲੈ ਕੇ ਜਾਂਦਾ, ਉਵੇਂ ਹੋਈ ਜਾਂਦਾ ਸਭ। ਬਸ ਅਸੀਂ ਪ੍ਰੀਤ ਦੇ ਮਾਂ ਬਾਪ ਬਣ ਸਕੀਏ, ਅਸੀਂ ਪ੍ਰੀਤ ਦੇ ਆਉਣ ਵਾਲੇ ਜੀਵਨ 'ਚ ਥੋੜ੍ਹਾ ਜਿਹਾ ਵੀ ਚਾਨਣ ਲਿਆ ਕਰ ਸਕੀਏ। ਅੱਖਾਂ ਦੇ ਟੈਸਟ ਹੋ ਰਹੇ ਆ, ਚੈੱਕਅਪ ਹੋਣ ਤੋਂ ਬਾਅਦ ਇਹਦੇ ਥੋੜ੍ਹੀ ਥੋੜ੍ਹੀ ਅੱਖਾਂ ਦੀ ਲਾਈਟ ਵਾਪਸ ਆ ਜਾਵੇ। ਬਾਕੀ ਇਹਦੀ ਫਿਜ਼ੀਓਥੈਰੇਪੀ ਹੋ ਰਹੀ ਹੈ, ਚੱਲਣ ਫਿਰਨ ਲੱਗ ਜਾਵੇ, ਇਹ ਆਪਣੇ ਪੈਰਾਂ ਸਿਰ ਹੋ ਕੇ। ਇੱਥੇ ਸਾਡੇ ਕੋਲੇ ਅੰਦਰ ਸਕੂਲ ਆ, ਸਪੈਸ਼ਲ ਟੀਚਰ ਨੇ, ਸਪੀਚ ਥੈਰੇਪੀ ਹੁੰਦੀ ਆ, ਬੋਲਣ ਲੱਗ ਜਾਵੇ। ਅਰਦਾਸ ਕਰਿਓ ਸਾਡੀ ਧੀ ਪ੍ਰੀਤ ਕੌਰ ਵਾਸਤੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਵੀਰੇ, ਕਿਰਪਾ ਕਰਕੇ ਧਿਆਨ ਰੱਖਿਓ।
ਹਾਂਜੀ, ਕੋਈ ਨਾ ਕੋਈ ਨਾ ਭੈਣ ਰਜਨੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਸਾਡੀ ਕੁੜੀ, ਸਾਡੀ ਧੀ ਖੁਸ਼ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ।
ਧਿਆਨ ਰੱਖਿਓ ਤੁਸੀਂ।